ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਸਾਧ ਸੰਗਤ ਜੀ, ਅੱਜ ਆਪਾਂ ਸਾਰੇ ਰਲ ਮਿਲ ਕੇ ਪੰਜ ਤਖਤਾਂ ਦੀ ਵਿਚਾਰ ਬੜੇ ਸਾਦੇ ਸ਼ਬਦਾਂ ਨਾਲ ਅੰਕਿਤ ਕਰਾਂਗੇ। ਸਤਿਗੁਰ ਕਿਰਪਾ ਕਰਨ, ਆਪ ਜੀ ਨੂੰ ਇਹ ਜੋ ਸੇਵਾ ਪ੍ਰਵਾਨ ਕਰ ਲੈਣ ਸਤਿਗੁਰੂ ਜੀ। ਜਿਵੇਂ ਕਿਰਪਾ ਕੀਤੀ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਵਿਖੇ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਪਾਤਸ਼ਾਹ ਜੀ, ਛੇਵੇਂ ਮਹਾਰਾਜ ਮੀਰੀ ਪੀਰੀ ਦੇ ਮਾਲਕ, ਇਹਨਾਂ ਦੇ ਸਮੇਂ ਤੁਰਕ ਰਾਜ ਮੁਹੰਮਦ ਗਜ਼ਨਵੀ ਜੋ ਸਨ, ਬੜਾ ਜ਼ਾਲਮ ਸੀ, ਬੜਾ ਕ੍ਰੋਧਵਾਨ ਸੀ। ਹਿੰਦੂ ਪ੍ਰਤੀ, ਸਿੱਖਾਂ ਪ੍ਰਤੀ ਬੜੀ ਇਹਦੀ ਮਾਨਸਿਕਤਾ ਖਰਾਬ ਸੀ ਤੇ ਬੜਾ ਲੋਕਾਂ ਤੇ ਤਸ਼ੱਦਦ ਢਾਉਂਦਾ ਸੀ। ਤੋ ਸੱਚੇ ਪਾਤਸ਼ਾਹ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨ ਕੇ ਇਹ ਅਕਾਲ ਤਖਤ ਸਾਹਿਬ ਦਿੱਲੀ ਤੋਂ ਵੱਡਾ ਤਿਆਰ ਕਰਕੇ ਤੇ ਇਹ ਸੱਚ ਤੇ ਝੂਠ ਨੂੰ ਪਰਦਾਫਾਸ਼ ਕਰਨ ਲਈ ਇਹ ਦੋ ਤਲਵਾਰਾਂ ਪਹਿਨ ਕੇ ਰਾਜ ਦੀ ਤੇ ਧਰਮ ਦੀ ਦੋਹੇ ਹੀ ਸੰਸਾਰ ਦੇ ਵਿੱਚ ਸਤਿਗੁਰਾਂ ਨੇ ਕਰਕੇ ਦਿਖਾਈਆਂ। ਕਿਉਂਕਿ ਉਦੋਂ ਇੰਨਾ ਕੁ ਜ਼ੁਲਮ ਕਰਦਾ ਸੀ ਕਿ ਹਿੰਦੂ ਧਰਮ ਭਰਾਵਾਂ ਨੂੰ ਘੋੜੇ ਤੇ ਨਹੀਂ ਬਹਿਣ ਦੇਣਾ, ਸਿੱਧੇ ਪਾਸੇ ਨਹੀਂ ਬਹਿਣ ਦੇਣਾ, ਬਹੂ ਬੇਟੀ ਵਿਆਹ ਕੇ ਆਪਣੇ ਮਹਿਲਾਂ 'ਚ ਲੈ ਕੇ ਜਾਣਾ, ਇਹੋ ਜਿਹੀਆਂ ਹਰਕਤਾਂ ਬਹੁਤ ਕਰਦਾ ਸੀ। ਤੋ ਸੱਚੇ ਪਾਤਸ਼ਾਹ ਨੇ ਇਸ ਨੂੰ ਬੰਨ੍ਹ ਲਾਇਆ। ਜਦੋਂ ਮਾਤਾ ਗੰਗਾ ਜੀ ਨੇ ਬੇਨਤੀ ਕੀਤੀ ਸਤਿਗੁਰਾਂ ਨੂੰ ਕਿ ਸੱਚੇ ਪਾਤਸ਼ਾਹ ਤੇ ਵਾਸ ਬਖਸ਼ੋ, ਤੇ ਉਹਨਾਂ ਨੇ ਇਸ਼ਾਰਾ ਕੀਤਾ ਬਾਬਾ ਬੁੱਢਾ ਜੀ ਜੀ ਉੱਥੇ ਜਾ ਕੇ ਇਹ ਪ੍ਰਾਪਤੀ ਕਰ ਸਕਦੇ ਸੀ। ਪਹਿਲੇ ਚੱਕਰ ਦੇ ਵਿੱਚ ਜਦੋਂ ਗਏ, ਹੋਰ ਤਰੀਕੇ ਨਾਲ ਆਪ ਦੁਨਿਆਵੀ ਪੱਖ ਨਾਲ ਗਏ। ਦੂਸਰੀ ਵਾਰ ਬੜੀ ਸ਼ਰਧਾ ਨਾਲ ਨੰਗੇ ਚਰਨ ਗਏ ਤਾਂ ਸੱਚੇ ਪਾਤਸ਼ਾਹ ਜੀ ਦੀ ਦਾਤ ਲੈ ਕੇ ਪਰਤੇ। ਤਾਂ ਉਹਨਾਂ ਕਿਹਾ ਵੀ ਗੰਢੇ ਤੇ ਪਿਆਜ਼ ਤੇ ਮੁੱਕਾ ਮਾਰਿਆ, ਉਹਦੇ ਵਿੱਚੋਂ ਇੱਕ ਪੀਸ ਛੋਟਾ ਨਿਕਲ ਕੇ ਅੱਗੇ ਗਿਆ ਤਾਂ ਐਸਾ ਵਰ ਦਿੱਤਾ ਕਿ ਮੁਗਲਾਂ ਦੇ ਸਿਰ ਇਹ ਇਸ ਤਰ੍ਹਾਂ ਯੋਧਾ ਭੰਨੇਗਾ।
ਤੋ ਅੰਮ੍ਰਿਤਸਰ ਜਦੋਂ ਹਰਿਮੰਦਰ ਮਹਾਰਾਜ ਬਾਣੀ ਰਚ ਰਹੇ ਸਨ, ਸੁਨੇਹਾ ਮਿਲਿਆ ਤੇ ਬੜੇ ਖੁਸ਼ ਹੋਏ, ਸਾਰੀਆਂ ਸੰਗਤਾਂ ਵਾਰਸ ਆਏ ਨੇ। ਤੋ ਮਹਾਰਾਜ ਦੀ ਕਿਰਪਾ ਹੋਈ, ਸੋਰਠ ਰਾਗ ਦੇ ਵਿੱਚ ਪਰਮੇਸ਼ਰ ਦਿੱਤਾ ਬੰਨਾ, ਦੁੱਖ ਰੋਗ ਕਾ ਡੇਰਾ ਭੰਨਾ, ਇਹ ਸ਼ਬਦ ਵੀ ਉਚਾਰਨ ਕਰ ਰਹੇ ਸਨ। ਤੋ ਸੱਚੇ ਪਾਤਸ਼ਾਹ ਨੇ ਸਾਰੀ ਵਿਸਥਾਰ ਸਹਿਤ ਮਹਾਰਾਜ ਨੇ, ਆਪਾਂ ਸੂਖਮ ਗੱਲ ਕਰਾਂਗੇ, ਉਦੋਂ ਫਿਰ ਸਾਰੇ ਜ਼ੁਲਮ ਦਾ ਟਾਕਰਾ ਕਰਦਾ ਹੋਇਆ ਸਤਿਗੁਰੂ ਜੀ ਨੇ ਇਹ ਪਹਿਲਾ ਤਖਤ ਰਚ ਕੇ ਤੇ ਬੰਨਾ ਲਾਤਾ ਤੇ ਜ਼ੁਲਮ ਨੂੰ ਬੰਨਾ ਲਾਇਆ ਤੇ ਸਾਰੇ ਕਾਸੇ ਨੂੰ ਦੁੱਖਾਂ ਕਲੇਸ਼ਾਂ ਦੇ ਨਾਸ ਕੀਤੇ, ਤਾਂ ਪਹਿਲਾ ਤਖਤ ਇਹ ਰਚਿਆ ਗਿਆ। ਤੋ ਦੂਜਾ ਤਖਤ ਪਟਨਾ ਸਾਹਿਬ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਾਹਿਬੇ ਕਮਾਲ ਉੱਥੇ ਪ੍ਰਗਟ ਹੋਏ। ਤਾਂ ਭੀਖਮ ਸ਼ਾਹ ਇਹਨਾਂ ਨੂੰ ਪਤਾ ਲੱਗਿਆ, ਕਿਉਂਕਿ ਬ੍ਰਹਮ ਗਿਆਨੀ ਸਨ, ਇਹਨਾਂ ਨੂੰ ਅਨੁਭਵ ਹੋਇਆ, ਇਹਨਾਂ ਜਾ ਕੇ ਤੇ ਪਟਨੇ ਦੇ ਵਿੱਚ ਜਾਚਨਾ ਕੀਤੀ ਕਿ ਸਾਹਿਬੇ ਕਮਾਲ ਜੋ ਸਤਿਗੁਰ ਪ੍ਰਗਟ ਹੋਏ ਨੇ, ਦਰਸ਼ਨ ਕਰਾਓ। ਤੋ ਕਹਿੰਦੇ ਐਸਾ ਵੀ ਸੁਣਨ ਵਿੱਚ ਆਇਆ ਕਿ ਥੋੜ੍ਹੀ ਦਿੱਕਤ ਆਈ, ਲੇਕਿਨ ਦਰਸ਼ਨ ਕਰਕੇ ਹੀ ਉੱਥੋਂ ਪਰਤੇ। ਤਾਂ ਸਾਡੇ ਉਹ ਸਿੱਖ ਧਰਮ ਦੇ ਤੇ ਦੂਸਰੇ ਤਖਤ ਪ੍ਰਚਲਿਤ ਹੋਏ ਪਟਨਾ ਸਾਹਿਬ ਹਰਿਮੰਦਰ ਜੀ। ਤੋ ਦੂਸਰੇ ਤੀਸਰੇ ਜਿਹੜੇ ਤਖਤ ਨੇ ਇਹ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ। ਤੋ ਸਾਰਾ ਪਰਿਵਾਰ ਕੀਰਤਪੁਰ ਰਿਹਾ ਕਰਦਾ ਸੀ ਤੇ ਇੱਕ ਐਸਾ ਇੱਕ ਅਨੁਭਵ ਹੋਇਆ ਤੇ ਮਹਾਰਾਜ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਨੇ ਆਪਣੀ ਇਹ ਜਗ੍ਹਾ ਜ਼ਮੀਨ ਖਰੀਦ ਕੇ ਤੇ ਇੱਥੇ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ ਵਸਾਇਆ। ਸੱਚੇ ਪਾਤਸ਼ਾਹ ਸਾਹਿਬ ਕਮਾਲ ਜਦੋਂ ਇਹ ਆਪਣੀ ਹੋਂਦ ਵਿੱਚ ਆਏ ਤੇ ਇਹਨਾਂ ਨੇ ਸੋਲਾਂ ਸੌ ਨੜਿਨਵੇਂ ਵਿਸਾਖੀ ਨੂੰ ਵੱਡਾ ਇਕੱਠ ਸੱਦਿਆ। ਉਹਦੇ ਵਿੱਚੋਂ ਪੰਜ ਸਿੰਘਾਂ ਦੀ ਚੋਣ ਕਰਕੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਲਿਆ, ਪੰਜਾਂ ਨੂੰ ਛਕਾਇਆ, ਫਿਰ ਆਪ ਛਕਿਆ। ਫਿਰ ਸਾਰੇ ਤੁਸੀਂ ਜਾਣਦੇ ਹੋ ਕਿਵੇਂ ਵਰਾਂ ਦੀ ਪ੍ਰਾਪਤੀ ਹੋਈ, ਕਿਵੇਂ ਕਹਿੰਦੇ ਅਸੀਂ ਸਾਰਾ ਪਰਿਵਾਰ ਵਾਰ ਕੇ ਸੇਵਾ ਨਿਭਾਵਾਂਗੇ, ਉਹ ਸਾਡੇ ਸਾਹਮਣੇ ਸਾਰਾ ਕੁਛ ਹੋਇਆ। ਤਾਂ ਉੱਥੋਂ ਫਿਰ ਇਹਨਾਂ ਨੇ ਭਾਈ ਇਹ ਅਨੰਦਪੁਰ ਸਾਹਿਬ ਤੇ ਕੇਸਗੜ੍ਹ ਸਾਹਿਬ ਦੀ ਮਹੱਤਤਾ ਕਰਕੇ ਕੇਸਾਂ ਨੂੰ ਬੜਾ ਪ੍ਰਮੋਟ ਕੀਤਾ ਤੇ ਸੱਚੇ ਪਾਤਸ਼ਾਹ ਨੇ ਤੀਸਰਾ ਤਖਤ ਰਚਾਇਆ ਸ੍ਰੀ ਅਨੰਦਪੁਰ ਸਾਹਿਬ, ਕੇਸਗੜ੍ਹ ਸਾਹਿਬ।
ਤੇ ਚੌਥਾ ਤਖਤ ਭਾਈ ਜਦੋਂ ਸਾਰੇ ਇਹ ਜੰਗ ਯੁੱਧ ਸਮਾਪਤ ਕੀਤੇ ਤੇ ਉਹ ਫਿਰ ਜਾ ਕੇ ਦਮਦਮਾ ਸਾਹਿਬ ਸਾਹ ਲਿਆ ਭਾਵ ਤੇ ਸਾਰੇ ਸ਼ਸਤਰ ਬਸਤਰ ਫਿਰ ਉੱਥੇ ਭਾਈ ਤੇ ਆਰਾਮ ਕੀਤਾ ਤੇ ਉੱਥੇ ਸਾਰਾ ਫਿਰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਰਚਨਾ ਕੀਤੀ। ਜਿਵੇਂ ਦੂਜਿਆਂ ਨੇ ਕਿਹਾ ਸੀ ਨਾ ਕਿ ਜੇ ਗੁਰੂ ਹੋ ਤੇ ਗ੍ਰੰਥ ਸਾਹਿਬ ਲਿਖ ਲਓ, ਤਾਂ ਇਹ ਲੰਮੀ ਵਿਚਾਰ ਹੈ, ਇਸ ਕਰਕੇ ਆਪਾਂ ਸੂਖਮ ਉੱਧਰ ਨਹੀਂ ਜਾਣਾ। ਤੇ ਚੌਥਾ ਤਖਤ ਇਹਨਾਂ ਰਚਿਆ ਤੇ ਗੁਰੂ ਗ੍ਰੰਥ ਸਾਹਿਬ ਦੀ ਰਚਨਾ ਕੀਤੀ, ਅਠਤਾਲੀ ਘੰਟੇ ਲੱਗੇ ਤੇ ਕਹਿੰਦੇ ਉਹਦੀ ਵਿਚਾਰ ਭਾਵ ਕੇ ਪੜ੍ਹ ਕੇ ਦੇਖਿਆ, ਲਗਾ ਮਾਤਰਾ ਸ਼ੁੱਧ ਕੀਤੀਆਂ। ਤੇ ਇਸ ਕਰਕੇ ਫਿਰ ਉਹ ਜਦੋਂ ਸੰਪੂਰਨਤਾ ਹੋਈ, ਸੱਚੇ ਪਾਤਸ਼ਾਹ ਦਾ ਬਲਬਲਾ ਸੀ, ਇਹ ਸਾਰੇ ਫਿਰ ਹਜੂਰ ਸਾਹਿਬ ਨੂੰ ਇਹਨਾਂ ਨੇ ਪਿਆਨਾ ਕੀਤਾ। ਇਹ ਪੰਜਵਾਂ ਤਖਤ ਜਾ ਕੇ ਹਜੂਰ ਸਾਹਿਬ ਉੱਥੇ ਗੁਰੂ ਗ੍ਰੰਥ ਸਾਹਿਬ ਜੀ ਪ੍ਰਕਾਸ਼ ਕਰਕੇ ਸਿੱਖਾਂ ਨੂੰ ਬੁਲਾ ਕੇ ਤੇ ਸਾਰਾ ਸੰਗਤਾਂ ਨੂੰ ਬੁਲਾਇਆ ਤੇ ਉੱਥੋਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਪਣੀ ਜੋਤ ਰੱਖਤੀ। ਕਈ ਹੋਰ ਬੜੇ ਵਿਚਾਰਾਂ ਕਰਦੇ ਨੇ, ਉਧਰ ਨਹੀਂ ਜਾਣਾ, ਆਪਾਂ ਸਤਿਗੁਰੂ ਦੀ ਬਾਣੀ ਤੇ ਬਾਣਾ ਤੇ ਬਚਨ ਮੰਨ ਕੇ ਚੱਲਾਂਗੇ, ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋਣਾ। ਇਹ ਫਿਰ ਪੰਜਵਾਂ ਤਖਤ ਉੱਥੇ ਰਚ ਕੇ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਿਆਰ੍ਹਵਾਂ ਗੁਰੂ ਸਥਾਪਿਤ ਕਰਤਾ। ਜੋ ਖਾਲਸਾ ਪੰਥ ਸਾਰੇ ਨੂੰ, ਸਿੱਖਾਂ ਨੂੰ, ਆਪਾਂ ਨੂੰ ਹੁਕਮ ਹੈ ਕਿ ਪਹਿਲਾਂ ਗੁਰੂ ਮੰਨਣਾ ਹੈ, ਸਿੱਖ ਖਾਲਸੇ ਪੰਥ ਦਾ ਸੀਸ ਗੁਰੂ ਗ੍ਰੰਥ ਸਾਹਿਬ ਨੂੰ ਝੁਕਣਾ ਹੈ। ਇਸ ਕਰਕੇ ਹੋਰ ਕੋਈ ਗੁਰੂ ਦੀ ਜਾਚਨਾ ਨਹੀਂ ਕਰਨੀ, ਮੰਨਣਾ ਨਹੀਂ ਹੈ। ਇਹ ਪੰਜਵੇਂ ਤਖਤ ਦੀ ਮਹੱਤਤਾ ਸੱਚੇ ਪਾਤਸ਼ਾਹ ਨੇ ਵਧਾਈ। ਇਹ ਇਸ ਤਰ੍ਹਾਂ ਭਾਈ ਇਹ ਪੰਜ ਤਖਤਾਂ ਦੀ ਸਤਿਗੁਰਾਂ ਨੇ ਰਚਨਾ ਕੀਤੀ ਹੈ, ਆਪਾਂ ਸੂਖਮ ਰੂਪ ਦੇ ਵਿੱਚ ਦਰਸਾਇਆ ਹੈ। ਜੇ ਵਿਚਾਰ ਕਰੀਏ ਤਾਂ ਬਹੁਤ ਵੱਡੀ ਲੰਬੀ ਹੁੰਦੀ ਹੈ ਕਿ ਇੱਕ ਇੱਕ ਤਖਤ ਪਾਸੇ ਆਪਾਂ ਇਹ ਖੋਲ੍ਹ ਦਈਏ ਤੇ ਬਹੁਤ ਵੱਡਾ ਵਿਸਤਾਰ ਹੋਣਾ। ਇਸ ਕਰਕੇ ਮੈਂ ਸੂਖਮ ਸ਼ਬਦ ਵਿਚਾਰ ਨੂੰ ਸੰਕੋਚ ਕਰਦੇ ਹਾਂ। ਮਹਾਰਾਜ ਕਿਰਪਾ ਕਰਨ, ਜਦੋਂ ਵੀ ਕਦੇ ਸਮਾਂ ਮਿਲੇ ਪੰਜਾਂ ਤਖਤਾਂ ਤੇ ਜਾਈਏ, ਦਰਸ਼ਨ ਕਰੀਏ, ਪਰਿਕਰਮਾ ਕਰੀਏ ਤੇ ਉੱਥੋਂ ਦੀ ਮਰਯਾਦਾ ਨੂੰ ਮੰਨੀਏ। ਤੇ ਜੋ ਖਾਲਸਾ ਪੰਥ ਨੂੰ ਹੁਕਮ ਹੈ ਕਿ ਗੁਰੂ ਕੀ ਗੋਲਕਾਂ ਦੇ ਵਿੱਚ ਵੀ ਭਾਈ ਦਸਵੰਧ ਪਾਓ, ਲੰਗਰਾਂ 'ਚ ਸੇਵਾ ਕਰੋ, ਸਾਰੀ ਸਿੱਖਿਆ ਪ੍ਰਾਪਤ ਕਰਕੇ ਪਰਿਵਾਰ ਵਿੱਚ ਵਰਤਾਓ ਤੇ ਕਿਆ ਤਾਂ ਕਿ ਸਾਡਾ ਲੋਕ ਸੁਖੀ ਪਰਲੋਕ ਸੁਹੇਲਾ ਹੋ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।